ਦੀਦੀ ਨੂੰ ਬੌਬੀ ਨੇ ਆਪਣੀਆਂ ਗੱਲਾਂ ਦੇ ਜਾਲ ਵਿੱਚ ਉਲਝਾ ਕੇ ਉਹਨਾਂ ਦੇ ਦੇਹ ਦੀ ਧੂਣੀ ਧੁਖਾ ਦਿੱਤੀ, ਜਿਹੜੀ ਹੁਣ ਕਿਸੇ ਵੀ ਸਮੇਂ ਭਾਂਬੜ ਬਣ ਸਕਦੀ ਸੀ। ਤੇ ਬੌਬੀ ਨੇ ਬਹੁਤ ਕੋਸ਼ਿਸ਼ ਵੀ ਕੀਤੀ, ਉਹ ਦੀਦੀ ਨੂੰ ਗੱਲਾਂ ਰਾਹੀਂ ਹੀ ਮਾਸਟਰਬੇਸ਼ਨ ਤੱਕ ਲੈ ਜਾਂਦਾ। ਦੀਦੀ ਹੁਣ ਸਵੈ ਆਨੰਦ ਨੂੰ ਬੜੀ ਤੱਕ ਦੇਰ ਤੱਕ ਮਾਣ ਰਹੇ ਸਨ, ਪਰ ਫਿਰ ਵੀ ਉਹ ਦੀਦੀ ਨੂੰ ਬਾਹਰ ਮਿਲਣ ਲਈ ਜ਼ੋਰ ਪਾਉਣ ਲੱਗਾ, ਜੋ ਕਿ ਬਿਲਕੁਲ ਹੀ ਅਸੰਭਵ ਸੀ। ਦੀਦੀ ਨੇ ਮੈਨੂੰ ਹੈਲਪ ਲਈ ਕਿਹਾ, ਪਰ ਮੈਂ ਮਾਸੜ ਜੀ ਦੇ ਸਖਤ ਸੁਭਾਅ ਤੋਂ ਡਰਦੀ ਨੇ ਨਾਂਹ ਕਰ ਦਿੱਤੀ। ਤਾਂ ਦੀਦੀ ਨੂੰ ਲੱਗਿਆ ਸ਼ਾਇਦ ਮੈਂ ਉਸ ਨਾਲ ਜੈਲਸੀ ਕਰਦੀ ਹਾਂ। ਕੁਝ ਹੱਦ ਤੱਕ ਜੈਲਸੀ ਵੀ ਸੀ, ਪਰ ਮੈਂ ਕਿਤੇ ਪੜ੍ਹਿਆ ਸੀ ਕਿ ਜੇ ਤੁਸੀਂ ਜੇਕਰ ਇੱਕ ਵਾਰ ਇਹ ਆਨੰਦ ਸਮੁੱਚੇ ਤੌਰ 'ਤੇ ਚੱਖ ਲਿਆ ਤਾਂ ਤੁਸੀਂ ਇਸ ਨੂੰ ਵਾਰ-ਵਾਰ ਚੱਖਣਾ ਚਾਹੋਗੇ, ਕਿਉਂਕਿ ਮੈਨੂੰ ਆਤਮ ਤਾਈ ਦੇ ਕਿੱਸੇ ਦੀ ਸਤਰ ਵਾਰ-ਵਾਰ ਯਾਦ ਆ ਰਹੀ ਸੀ, "ਏਕ ਬਾਰ ਦੇਖਾ ਹੈ, ਦੂਸਰੀ ਵਾਰ ਦੇਖਨੇ ਕੀ ਤਮੰਨਾ ਹੈ।" ਮੈਂ ਦੀਦੀ ਨੂੰ ਕਿਹਾ ਕਿ ਤੁਸੀਂ ਬੌਬੀ ਨੂੰ ਕਹੋ ਕਿ ਘਰ ਆ ਕੇ ਤੁਹਾਡਾ ਰਿਸ਼ਤਾ ਮੰਗ ਲਵੇ, ਪਰ ਬੌਬੀ ਤਾਂ ਪਹਿਲਾਂ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ ਵਾਲੇ ਸਿਧਾਂਤ ਵੱਲ ਚੱਲਣ ਲਈ ਵਰਜਿਤ ਸੀ। ਆਖਰ ਦੀਦੀ ਨੂੰ ਉਹ ਸਵਾਰਥੀ ਕਹਿ ਕੇ ਉਹ ਅਤੇ ਹੋਰ ਬਹੁਤ ਕੁਝ ਪੁੱਠਾ ਸਿੱਧਾ ਬੋਲ ਕੇ ਬਾਏ-ਬਾਏ ਕਰ ਗਿਆ। ਮਸਾਂ ਛੇ ਮਹੀਨੇ ਹੀ ਦੀਦੀ ਨਾਲ ਨਿਭਾ ਸਕਿਆ, ਪਰ ਦੀਦੀ ਨੂੰ ਦੇਹ ਦੀ ਭੁੱਖ ਦੇ ਭੰਬਲ ਵਿੱਚ ਸੁੱਟ ਗਿਆ। ਮੇਰੇ ਤੋਂ ਦੀਦੀ ਦੀ ਤੜਫ ਦੇਖੀ ਨਹੀਂ ਸੀ ਜਾਂਦੀ। ਸਿਰਫ ਵਿਆਹ ਹੀ ਇਸ ਦਾ ਹੱਲ ਸੀ। ਪਰ ਵਿਆਹ? ਵਿਆਹ ਭਾਵੇਂ ਇੱਕ ਸਮਾਜਿਕ ਬੰਧਨ ਹੁੰਦਾ ਹੈ, ਪਰ ਉਸ ਨੂੰ ਦੇਹ ਦੀ ਕਸਵੱਟੀ 'ਤੇ ਵੀ ਪਰਖਿਆ ਤੋਲਿਆ ਜਾਂਦਾ ਹੈ, ਜਿੱਥੇ ਨਾ ਦੀਦੀ ਪਾਸ ਹੁੰਦੀ ਸੀ ਅਤੇ ਨਾ ਹੀ ਮੈਂ। ਕੰਡਕਟਰ ਦੀ ਲੰਬੀ ਸੀਟੀ ਨਾਲ ਮੈਂ ਭੜਕ ਕੇ ਉੱਠੀ। ਬੱਸ ਰੋਪੜ ਪਹੁੰਚ ਚੁੱਕੀ ਸੀ। ਮੈਂ ਕਾਹਲੀ ਨਾਲ ਆਟੋ ਲਿਆ। ਜਿਉਂ ਹੀ ਮੈਂ ਘਰ ਪਹੁੰਚੀ ਤਾਂ ਦੀਦੀ ਨੂੰ ਨਵ੍ਹਾ ਕੇ ਆਖਰੀ ਦਰਸ਼ਨਾਂ ਲਈ ਗਲੀ ਵਿੱਚ ਹੀ ਅਰਥੀ 'ਤੇ ਲਿਟਾਇਆ ਜਾ ਚੁੱਕਾ ਸੀ। ਮੈਂ ਦੀਦੀ ਦੇ ਮੂੰਹ ਤੋਂ ਉਹ ਫੁਲਕਾਰੀ ਅਤੇ ਫੁੱਲਾਂ ਨਾਲ ਲੱਦੀ ਚਾਦਰ ਨੂੰ ਚੁੱਕਣਾ ਚਾਹਿਆ ਤਾਂ ਮੇਰੇ ਹੱਥ ਕੰਬੇ, ਮੇਰਾ ਗੱਚ ਭਰ ਆਇਆ। ਓਹੋ, ਫਿਰ ਇੱਕ ਸ਼ਿੰਗਾਰੀ ਲਾਸ਼ ਮੇਰੇ ਸਾਹਮਣੇ ਸੀ। ਭਾਵੇਂ ਦੀਦੀ ਦੇ ਨੱਕ ਦੀ ਕੰਬਲੀ ਮੁੜ ਚੁੱਕੀ ਸੀ, ਉਹਨਾਂ ਦਾ ਲੁੱਗ-ਲੁੱਗ ਕਰਦਾ ਮਾਸ ਲੱਕੜ ਵਾਂਗ ਸਖਤ ਹੋ ਚੁੱਕਾ ਸੀ, ਫਿਰ ਵੀ ਲੂੰ ਰਹਿਤ ਕਾਲਾ ਨੀਲਾ ਪਿਆ ਚਿਹਰਾ ਮੇਕਅਪ ਨਾਲ ਲਿਪਿਆ ਪਿਆ ਸੀ। ਮੈਂ ਕਾਹਲੀ ਨਾਲ ਉਹ ਫੁਲਕਾਰੀ ਹੋਰ ਹੇਠਾਂ ਕੀਤੀ ਤਾਂ ਦੀਦੀ ਦੀਆਂ ਬੇਜ਼ਬਾਨ ਬਾਹਾਂ ਵਿੱਚ ਪਿਆ ਹੋਇਆ ਸੂਹਾ ਚੂੜਾ ਮੇਰਾ ਮੂੰਹ ਮੂੰਹ ਚੜ੍ਹ ਗਿਆ। ਮੈਂ ਉਸ ਚੂੜੇ ਵਾਲੀ ਕਲਾਈ ਨੂੰ ਫੜ ਕੇ ਦਬਾ ਦਿੱਤਾ ਤੇ ਮੇਰੇ ਮੂੰਹੋਂ ਨਿਕਲਿਆ, "ਬੇਹਰਾਮੀਆ, ਤੇਰੇ ਲਈ ਲਾਸ਼ ਹੀ ਕਿਉਂ ਬਣਨਾ ਪਿਆ?" ਮੇਰਾ ਰੋਣਾ ਬੇਕਾਬੂ ਹੋ ਗਿਆ। ਮੈਂ ਦੀਦੀ ਦਾ ਉਹ ਚੂੜਾ ਤੋੜ ਦੇਣਾ ਵਾਲਾ ਦੇਣ ਤੱਕ ਦਬਾਉਣਾ ਚਾਹਿਆ ਤਾਂ ਦੀਦੀ ਦੀ ਬੈਸਟ ਫਰੈਂਡ ਜੱਸੀ ਨੇ ਮੈਨੂੰ ਜੱਫੀ ਵਿੱਚ ਲੈ ਕੇ ਉਸ ਤੋਂ ਵੱਖ ਕੀਤਾ।
ਉਦੋਂ ਤੱਕ ਤਾਂ ਮੈਨੂੰ ਦੀਦੀ ਦੀ ਡੈਥ ਦਾ ਕਾਰਨ ਤੱਕ ਵੀ ਪਤਾ ਨਹੀਂ ਸੀ, ਪਰ ਸੰਸਕਾਰ ਦੀ ਕਾਹਲੀ ਨੇ ਮਨ ਵਿੱਚ ਸ਼ੱਕ ਪੈਦਾ ਕੀਤਾ। ਸਿਰਫ ਜ਼ਰੂਰ ਜ਼ਰੂਰੀ ਆਦਮੀ ਅਤੇ ਔਰਤਾਂ ਹੀ ਨਾਲ ਗਏ। ਮੇਰਾ ਰੋ-ਰੋ ਬੁਰਾ ਹਾਲ ਹੋ ਗਿਆ। ਜੱਸੀ ਦੀਦੀ ਨੂੰ ਮੇਰੇ ਤੇ ਜੌਲੀ ਦੀਦੀ ਦੇ ਪਿਆਰ ਬਾਰੇ ਪਤਾ ਸੀ। ਮੈਨੂੰ ਆਪਣੇ ਘਰ ਲੈ ਗਏ, ਮੈਨੂੰ ਪਾਣੀ ਪਿਆਇਆ, ਰਿਲੈਕਸ ਕੀਤਾ ਅਤੇ ਮੈਨੂੰ ਜੌਲੀ ਦੀਦੀ ਦੀ ਮੌਤ ਦੀ ਜੋ ਵਜ੍ਹਾ ਦੱਸੀ, ਉਹ ਮੈਨੂੰ ਧੁਰ ਤੱਕ ਅੰਦਰ ਹਿਲਾ ਗਈ। ਜੱਸੀ ਦੀਦੀ ਕਿਰਨ ਮਾਸੀ ਜੀ ਦੇ ਬਿਲਕੁਲ ਸਾਹਮਣੇ ਘਰ ਵਿੱਚ ਰਹਿੰਦੀ ਸੀ। ਉਹ ਪਿਛਲੇ ਤਿੰਨ ਸਾਲ ਤਿੰਨ ਚਾਰ ਸਾਲਾਂ ਤੋਂ ਹੀ ਇਸ ਘਰ ਵਿੱਚ ਆਪਣੇ ਮੰਮੀ ਪਾਪਾ ਨਾਲ ਰਹਿਣ ਆਈ ਸੀ। ਦੀਦੀ ਤੋਂ ਸਾਲ ਹੀ ਵੱਡੀ ਸੀ, ਪਰ ਰਹਿੰਦੀ ਬਿਲਕੁਲ ਸਹੇਲੀਆਂ ਵਾਂਗ ਸੀ। ਜੀ ਐਨ ਐਮ ਦੀ ਫਸਟ ਕਲਾਸ ਡਿਗਰੀ ਉਸ ਕੋਲ ਸੀ, ਪਰ ਹੋਣ ਵਾਲੇ ਘਰ ਵਾਲੇ ਨੂੰ ਨੌਕਰੀ ਪਸੰਦ ਨਹੀਂ ਸੀ ਅਤੇ ਫਿਰ ਨਰਸ ਦੀ ਨੌਕਰੀ ਤਾਂ ਕਦੇ ਵੀ ਨਹੀਂ ਪਸੰਦ ਸੀ। ਇਸ ਕਰਕੇ ਉਹਨਾਂ ਨੇ ਨੌਕਰੀ ਨਹੀਂ ਸੀ ਕੀਤੀ। ਮੈਂ ਸਿਰਫ ਉਹਨਾਂ ਦੇ ਬਾਰੇ ਵਿੱਚ ਇੰਨਾ ਕੁ ਹੀ ਜਾਣਦੀ ਸਾਂ ਕਿਉਂਕਿ ਉਸ ਦਾ ਮੰਗੇਤਰ ਆਸਟ੍ਰੇਲੀਆ ਗਿਆ ਹੋਇਆ ਸੀ ਅਤੇ ਉਹ ਵੀਜ਼ੇ ਦੀ ਉਡੀਕ ਵਿੱਚ ਸੀ। ਉਸਨੇ ਜੌਲੀ ਦੀਦੀ ਬਾਰੇ ਜੋ ਦੱਸਿਆ, ਉਹ ਬਹੁਤ ਹੀ ਦੁਖਦਾਈ ਸੀ। ਜੱਸੀ ਦੀਦੀ ਨੇ ਦੱਸਿਆ ਕਿ ਪਿਛਲੇ ਤਿੰਨ ਮਹੀਨਿਆਂ ਤੋਂ ਜੌਲੀ ਬਹੁਤ ਪਰੇਸ਼ਾਨ ਸੀ। ਹੋਇਆ ਇੰਜ ਕਿ ਦੀਦੀ ਦੀ ਗਲੀ ਵਿੱਚ ਕਿਸੇ ਘਰ ਦੀ ਬੈਠਕ ਵਿੱਚ ਕੁਝ ਕਾਲਜ ਕਾਲਜ ਪੜ੍ਹਦੇ ਮੁੰਡੇ ਕਿਰਾਏ 'ਤੇ ਰਹਿੰਦੇ ਸਨ। ਉਹਨਾਂ ਕੋਲ ਕੁੜੀਆਂ ਮੁੰਡਿਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਗਲੀ ਵਾਲਿਆਂ ਨੂੰ ਲੱਗਦਾ ਸੀ ਕਿ ਉਹ ਉੱਥੇ ਗਲਤ ਕੰਮ ਕਰਦੇ ਹਨ। ਉਹ ਉਹਨਾਂ ਨੂੰ ਰੰਗੇ ਹੱਥੀਂ ਪੁਲਿਸ ਨੂੰ ਫੜਾਉਣ ਲਈ ਮੌਕੇ ਦੀ ਤਾਕ ਵਿੱਚ ਸਨ। ਸਭ ਤੋਂ ਵੱਧ ਤਾਂ ਦੀਦੀ ਦੀ ਤਾਈ ਹੀ ਇਸ ਸਾਬਤ ਮੋਰਚਾ ਕੱਸੀ ਬੈਠੀ ਸੀ। ਹਰ ਸ਼ਾਮ ਉਹ ਕੁਰਸੀ ਡਾਹ ਕੇ ਗਲੀ ਵਿੱਚ ਬਹਿ ਜਾਂਦੀ ਅਤੇ ਆਉਣ ਜਾਣ ਵਾਲਿਆਂ 'ਤੇ ਨਿਗਾਹ ਰੱਖਦੀ। ਉਹ ਸ਼ਾਮ ਇੱਕ ਕੁੜੀ ਕਿਸੇ ਮੁੰਡੇ ਨਾਲ ਮੋਟਰਸਾਈਕਲ 'ਤੇ ਆਈ। ਜੱਸੀ ਤੇ ਜੌਲੀ ਵੀ ਉਸ ਵਕਤ ਗਲੀ ਵਿੱਚ ਸੈਰ ਕਰ ਰਹੀਆਂ ਸਨ। ਜੱਸੀ ਦੀਦੀ ਜੌਲੀ ਦੀ ਵੀਲਚੇਅਰ ਚਲਾਉਂਦੀ ਹੋਈ ਉਹਨਾਂ ਨੂੰ ਹਰ ਰੋਜ਼ ਗਲੀ ਵਿੱਚ ਸੈਰ ਕਰਵਾਉਂਦੀ ਹੁੰਦੀ ਸੀ। ਉਸ ਦਿਨ ਵਾਲੀ ਕੁੜੀ ਜਦ ਮੋਟਰਸਾਈਕਲ ਤੋਂ ਉਤਰੀ ਤਾਂ ਉਹ ਇੱਕ ਲੱਤ ਤੋਂ ਹੈਂਡੀਕੈਪਡ ਸੀ, ਮਤਲਬ ਉਹ ਵੀ ਇੱਕ ਪਾਸੇ ਵਿਸਾਖੀ ਲੈ ਕੇ ਚੱਲਦੀ ਸੀ। ਦੀਦੀ ਇਹ ਦੇਖ ਕੇ ਸੁੰਨ ਰਹਿ ਗਏ ਅਤੇ ਬੋਲੇ, ਇਹ ਵੀ ਕਿਸੇ ਬੌਬੀ ਵਰਗੇ ਦੇ ਧੱਕੇ ਚੜ੍ਹੀ ਲੱਗਦੀ ਹੈ। ਇਸ ਤੋਂ ਪਹਿਲਾਂ ਕਿ ਉਹ ਉਸ ਕੁੜੀ ਦੇ ਨੇੜੇ ਆਉਂਦੀ, ਉਹ ਕੁੜੀ ਬੈਠਕ ਵਿੱਚ ਵੜ ਗਈ। ਐਨ ਉਸੇ ਵੇਲੇ ਲੁੱਕ ਕੇ ਖੜ੍ਹੀਆਂ ਹੋਰ ਕੁਝ ਔਰਤਾਂ ਨੇ ਉਸ ਬੈਠਕ ਦਾ ਬਾਹਰੋਂ ਕੁੰਡਾ ਲਾ ਦਿੱਤਾ ਅਤੇ ਦੀਦੀ ਦੀ ਤਾਈ ਨੂੰ ਇਹ ਦੱਸਣ ਲਈ ਤੁਰ ਗਈਆਂ, ਕਿਉਂਕਿ ਮੁਹੱਲੇ ਦੀ ਥਾਣੇਦਾਰਨੀ ਤਾਂ ਉਹੀ ਸੀ, ਉਸ ਨੇ ਹੀ ਪੁਲਿਸ ਬੁਲਾਉਣੀ ਸੀ। ਦੀਦੀ ਹੋਣਾਂ ਨੂੰ ਇਹ ਸਭ ਪਤਾ ਸੀ। ਜੱਸੀ ਦੀਦੀ ਨੇ ਤਾਂ ਵੀਲਚੇਅਰ ਸੰਭਾਲੀ ਹੋਈ ਸੀ। ਜੌਲੀ ਦੀਦੀ ਨੇ ਅੱਗੇ ਵਧ ਉਹ ਬਾਹਰਲਾ ਕੁੰਡਾ ਖੋਲ੍ਹਿਆ ਅਤੇ ਦਰਵਾਜ਼ਾ ਖੁੱਲ੍ਹਵਾ ਕੇ ਉਸ ਕੁੜੀ ਨੂੰ ਭਜਾ ਦਿੱਤਾ।
ਜੱਸੀ ਦੀਦੀ ਨੇ ਦੱਸਿਆ ਕਿ ਜੌਲੀ ਤਾਂ ਲਗਾਤਾਰ ਹੀ ਉਸ ਕੁੜੀ ਨੂੰ ਕਹਿਣ ਲੱਗੀ, "ਓ ਭੈਣੇ ਭੱਜ ਜਾ, ਇਹ ਕਮੀਨੇ ਵਿਆਹ ਕਰਵਾ ਕੇ ਜ਼ਿੰਮੇਵਾਰੀ ਲੈਣ ਤੋਂ ਡਰਦੇ ਨੇ ਸਾਲੇ, ਹਰਾਮਖੋਰ ਹੁੰਦੇ ਆ। ਤੈਨੂੰ ਤੇਰੀਆਂ ਨਜ਼ਰਾਂ ਵਿੱਚ ਹੀ ਡੇਗ ਦੇਣਗੇ, ਭੱਜ ਜਾ ਨੀ ਭੈਣੇ ਭੱਜ ਜਾ।" ਉਹ ਕੁੜੀ ਪਹਿਲਾਂ ਹੀ ਡਰ ਨਾਲ ਪੱਤੇ ਵਾਂਗ ਕੰਬ ਰਹੀ ਸੀ, ਉੱਪਰੋਂ ਕਾਹਲੀ ਨਾਲ ਤੁਰਨ ਲੱਗੀ ਤਾਂ ਵੀਲਚੇਅਰ ਵਿੱਚ ਫਸ ਕੇ ਡਿੱਗ ਪਈ। ਜੱਸੀ ਨੇ ਚੁੱਕਿਆ ਅਤੇ ਉਸ ਦੀ ਵਿਸਾਖੀ ਫੜਾਈ ਅਤੇ ਉਸ ਦੀ ਮੋਟਰਸਾਈਕਲ 'ਤੇ ਚੜ੍ਹਨ ਵਿੱਚ ਮਦਦ ਕੀਤੀ। ਉਹ ਮੁੰਡਾ ਪਲਾਂ ਵਿੱਚ ਹੀ ਮੋਟਰਸਾਈਕਲ ਭਜਾ ਕੇ ਲੈ ਗਿਆ। ਇਹ ਦ੍ਰਿਸ਼ ਦੇਖ ਕੇ ਤਾਈ ਨੂੰ ਗੁੱਸਾ ਚੜ੍ਹ ਗਿਆ, ਕਿਉਂਕਿ ਉਸ ਦੇ ਹੱਥ ਆਇਆ ਸ਼ਿਕਾਰ ਜੋ ਭਜਾ ਦਿੱਤਾ ਸੀ। ਉਸ ਨੇ ਆਉਂਦਿਆਂ ਸਾਰ ਹੀ ਜੌਲੀ ਦੀਦੀ ਦੇ ਮੂੰਹ 'ਤੇ ਥੱਪੜ ਮਾਰ ਦਿੱਤਾ ਤੇ ਕਹਿੰਦੀ, "ਤੈਨੂੰ ਵੀ ਅੱਗ ਲੱਗੀ ਆ ਜਿਹੜੀ ਉਸ ਦੀ ਹਮੈਤਣ ਬਣ ਕੇ ਭਜਾਤੀ ਉਹ, ਤੇਰੀ ਕੀ ਲੱਗਦੀ ਸੀ ਨਾ, ਤੂੰ ਵੀ ਉਹਦੇ ਵਾਂਗੂ ਈ ਨੀ ਤੂੰ ਫਿਰ ਫਿਰਦੀ ਏਂ, ਚੱਲ ਤੇਰੀ ਮਾਂ ਨੂੰ ਦੱਸਾਂ ਤੇਰੀ ਕਰਤੂਤ।" ਤੇ ਉਸਨੇ ਸੱਚਮੁੱਚ ਹੀ ਸਾਰੀ ਗਲੀ ਦੇ ਸਾਹਮਣੇ ਕਿਰਨ ਮਾਸੀ ਨੂੰ ਅਤੇ ਜੌਲੀ ਨੂੰ ਵੀ ਬਕਿਆ। ਉਸ ਦਿਨ ਤੋਂ ਕਿਰਨ ਮਾਸੀ ਨੇ ਜੌਲੀ ਨੂੰ ਬੁਲਾਉਣਾ ਬੰਦ ਕੀਤਾ ਸੀ। ਅਖੇ ਤੂੰ ਤਾਂ ਸਾਰੀ ਗਲੀ ਵਿੱਚ ਮੇਰੀ ਹੇਠੀ ਕਰਵਾ ਦਿੱਤੀ, ਏਦੂੰ ਤਾਂ ਤੂੰ ਮਰ ਹੀ ਜਾਂਦੀ ਤੂੰ। ਜੌਲੀ ਆਪਣੀਆਂ ਸਫਾਈਆਂ ਦਿੰਦੀ, ਮਾਂ, ਮੈਂ ਤਾਂ ਸਿਰਫ਼ ਉਸ ਕੁੜੀ ਨੂੰ ਇਸ ਕਰਕੇ ਬਚਾਇਆ ਹੈ ਕਿ ਉਹ ਪਹਿਲਾਂ ਹੀ ਮਜਬੂਰ ਹੈ, ਦੂਜਾ ਜੇ ਪੁਲਿਸ ਹੱਥੀਂ ਚੜ੍ਹ ਗਈ ਤਾਂ ਉਸ ਦੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ। ਪਰ ਕਿਰਨ ਮਾਸੀ ਨੂੰ ਤਾਂ ਗੁਨ੍ਹੇਗਾਰ ਦਾ ਸਾਥ ਦੇਣ ਵਾਲਾ ਉਸ ਤੋਂ ਵੀ ਵੱਡਾ ਗੁਨ੍ਹੇਗਾਰ ਲੱਗਦਾ ਸੀ। ਦੀਦੀ ਤਾਂ ਪਹਿਲਾਂ ਹੀ ਮਾਨਸਿਕ ਪੀੜ ਵਿੱਚੋਂ ਲੰਘ ਰਹੇ ਸਨ, ਉੱਪਰੋਂ ਇਹ ਬੋਲ ਕਬੋਲ ਉਹਨਾਂ ਨੂੰ ਅੰਦਰੋਂ ਖ਼ਤਮ ਕਰ ਰਹੇ ਸਨ। ਤੇ ਉਸ ਦਿਨ ਕਿਰਨ ਮਾਸੀ ਸਤਸੰਗ ਗਏ ਹੋਏ ਸਨ। ਮਗਰੋਂ ਅਕਸਰ ਹੀ ਘਰ ਵਿੱਚ ਦੀ ਇੱਕ ਚਾਬੀ ਜੱਸੀ ਦੀਦੀ ਕੋਲ ਹੁੰਦੀ ਸੀ, ਕਿਉਂਕਿ ਉਹ ਇੱਕ ਦੋ ਵਾਰ ਆ ਕੇ ਦੀਦੀ ਨੂੰ ਦੇਖ ਜਾਂਦੇ ਸਨ। ਪਰ ਉਸ ਦਿਨ ਜੱਸੀ ਦੀ ਮੰਮੀ ਨੂੰ ਪੱਥਰੀ ਦਾ ਦਰਦ ਹੋ ਰਿਹਾ ਸੀ। ਮਗਰੋਂ ਜੌਲੀ ਨੇ ਸ਼ਾਇਦ ਮਰਨ ਦੀ ਠਾਣ ਲਈ। ਉਹਨਾਂ ਨੇ ਜੱਸੀ ਨੂੰ ਮੈਸੇਜ ਕੀਤਾ, "ਚੰਗਾ ਭੈਣੇ, ਬੋਲਿਆ ਚੱਲਿਆ ਮਾਫ਼ ਕਰੀਂ, ਹੁਣ ਹੋਰ ਨਹੀਂ ਜੀ ਹੋਣਾ।" ਇਹ ਮੈਸੇਜ ਵੇਖਣ ਵਿੱਚ ਜੱਸੀ ਲੇਟ ਹੋ ਗਈ। ਇੰਨੇ ਵਿੱਚ ਹੀ ਭਾਣਾ ਵਰਤ ਗਿਆ। ਪੂਰੇ ਪੰਦਰਾਂ ਮਿੰਟਾਂ ਬਾਅਦ ਜੱਸੀ ਨੇ ਮੈਸੇਜ ਪੜ੍ਹਿਆ ਤਾਂ ਭੱਜ ਕੇ ਲੌਕ ਖੋਲ੍ਹਿਆ ਤਾਂ ਘਰ ਵਿੱਚ ਗੈਸ ਦੀ ਸਮੈਲ ਆਈ। ਜੌਲੀ ਨੂੰ ਕਿਚਨ ਵਿੱਚ ਆਪਣੀ ਵੀਲਚੇਅਰ 'ਤੇ ਇੱਕ ਪਾਸੇ ਲਟਕੀ ਪਈ ਨੂੰ ਦੇਖ ਕੇ ਚੌਂਕ ਗਈ। ਉਸਨੇ ਆਪਣੀ ਚੁੰਨੀ ਗਿੱਲੀ ਕੀਤੀ, ਨੱਕ 'ਤੇ ਬੰਨ੍ਹੀ ਅਤੇ ਕੋਲ ਪਿਆ ਤੌਲੀਆ ਗਿੱਲਾ ਕਰ ਜਦ ਰਸੋਈ 'ਚ ਜੌਲੀ ਦੀਦੀ ਨੂੰ ਬਾਹਰ ਕੱਢਿਆ ਤਾਂ ਉਸ ਦੀ ਨਬਜ਼ ਰੁਕ ਗਈ ਸੀ, ਸਾਹ ਬੰਦ ਸੀ। ਭਾਵੇਂ ਕਿ ਰੈਗੂਲੇਟਰ ਵੀ ਬੰਦ ਸੀ, ਪਰ ਪਾਈਪ ਚੁੱਲ੍ਹੇ ਨਾਲ ਲਾ ਕੇ ਜੌਲੀ ਦੇ ਹੱਥ ਵਿੱਚ ਸੀ। ਜੱਸੀ ਦੀਦੀ ਨੂੰ ਹਾਲੇ ਤੱਕ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕਿਵੇਂ ਵਾਪਰਿਆ। ਹੁਣ ਤਾਂ ਬਸ ਅਟਕਲਾਂ ਹੀ ਲਾਈਆਂ ਜਾ ਸਕਦੀਆਂ ਸਨ।
ਮੈਨੂੰ ਇਹ ਸਭ ਦੱਸਦੀ ਹੋਈ ਜੱਸੀ ਫੁੱਟ-ਫੁੱਟ ਕੇ ਰੋਣ ਲੱਗੀ। ਨੀ ਭੈਣੇ, ਆਪਾਂ ਦੋਵੇਂ ਤਾਂ ਪਹਿਲਾਂ ਹੀ ਮਰੀਆਂ ਹੋਈਆਂ ਸੀ, ਨੀ ਤੂੰ ਇਹ ਕੀ ਕਹਿਰ ਕਮਾ ਗਈ ਨੀ ਧੋਖੇਬਾਜ਼ੇ। ਤੇਰੇ ਆਸਰੇ ਮੈਂ ਵੀ ਦਿਨ ਕਟੀ ਕਰ ਲੈਂਦੀ ਨੀ। ਉਸ ਵਕਤ ਤਾਂ ਮੈਂ ਉਸ ਨੂੰ ਸੰਭਾਲਦੀ ਹੀ ਰਹੀ, ਇਹ ਤਾਂ ਬਾਅਦ ਵਿੱਚ ਪਤਾ ਲੱਗਾ ਦੋਵਾਂ ਦਾ ਦਰਦ ਲਗਭਗ ਸਾਂਝਾ ਸੀ। ਬਾਕੀ ਇਹ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।